ਭੈਣ ਨਾਨਕੀ ਦਾ ਵੀਰ ਨਾਨਕ ਵੱਡਾ ਅਵਤਾਰੀ ਏ, ਆਇਆ ਜਗਤ ਉਧਾਰਨ ਨੂੰ ਬੜਾ ਪਰਉਪਕਾਰੀ ਏ। ਮਾਤਾ ਤ੍ਰਿਪਤਾ ਦੇ ਘਰ ਜੰਮਿਆ ਜਦ ਸੋਹਣਾ ਜਿਹਾ ਚੰਨ, ਖਿੜ ਗਿਆ ਕਾਲੂ ਦਾ ਵਿਹੜਾ, ਝੂਮ ਉੱਠੇ ਸਭ ਦੇ ਮਨ। ਨਾਨਕ ਦੇ ਆਗਮਨ ਤੇ ਖਿੜ ਉੱਠੀਆਂ ਗੁਲਜ਼ਾਰਾਂ ਨੇ, ਮਿੱਠੇ ਰਾਗ ਪਵਨ ਨੇ ਛੇੜੇ, ਗੀਤ ਗਾਏ ਮਸਤ ਬਹਾਰਾਂ ਨੇ। ਬੇਬੇ ਨਾਨਕੀ ਵੀ ਸਦਕੇ ਜਾਂਦੀ, ਜਾਂਦੀ ਬਲਿਹਾਰੀ ਏ, ਆਇਆ ਜਗਤ ਉਧਾਰਨ ਨੂੰ ਬੜਾ ਪਰਉਪਕਾਰੀ ਏ। ਵੇਖ ਲਾਲ ਦਾ ਸੋਹਣਾ ਮੁਖੜਾ, ਝੂਮ ਉੱਠਿਆ ਏ ਰਾਏ ਬੁਲਾਰ। ਪੰਡਤ ਹਰਦਿਆਲ ਜੀ ਕੀਤੀ ਹੱਥ ਜੋੜ ਕੇ ਨਮਸਕਾਰ। ਜਨਮ ਕੁੰਡਲੀ ਬਣਾ ਬਾਬੇ ਦੀ ਕਰ ਦਿੱਤਾ ਸਭ ਨੂੰ ਨਿਹਾਲ। ਰੱਬੀ ਨਾਮ ਦੇ ਅਨਮੋਲ ਖਜ਼ਾਨੇ ਤਾਈਂ ਪੁੱਤਰ ਤੇਰਾ ਮਾਲਾ ਮਾਲ। ਸੁਣ ਕਾਲੂ ਲਾਲ ਇਹ ਤੇਰਾ ਕੋਈ ਵੱਡਾ ਚਮਤਕਾਰੀ ਏ, ਆਇਆ ਜਗਤ ਉਧਾਰਨ ਨੂੰ ਬੜਾ ਪਰਉਪਕਾਰੀ ਏ। ਸੱਚਾ ਸੌਦਾ ਕੀਤਾ ਨਾਨਕ ਮੱਝੀਆਂ ਵੀ ਚਰਾਈਆਂ ਨੇ, ਤੇਰਾ ਤੇਰਾ ਕਹਿ ਕੇ ਮੋਦੀ ਖਾਨੇ ਰਹਿਮਤਾਂ ਲੁਟਾਈਆਂ ਨੇ। ਕੌਡੇ ਰਾਖਸ਼ ਸੱਜਣ ਠੱਗ ਨੂੰ ਨਾਮ ਜਪਾਇਆ ਨਾਨਕ ਨੇ, ਸਿੱਧਾਂ ਨਾਲ ਗੋਸ਼ਟ ਕਰਕੇ ਭਰਮ ਮਿਟਾਇਆ ਨਾਨਕ ਨੇ। ਉਹਨੂੰ ਪੂਜਦੇ ਦੇਵ ਦਾਨਵ ਤੇ ਪੂਜਦੇ ਨਰ ਨਾਰੀ ਏ, ਆਇਆ ਜਗਤ ਉਧਾਰਨ ਨੂੰ ਬੜਾ ਪਰਉਪਕਾਰੀ ਏ। ਧੁਰੋਂ ਆਈ ਰੱਬੀ ਬਾਣੀ ਮਰਦਾਨੇ ਨੇ ਗਾਈ ਏ, ਮੋਹ ਲਏ ਰਾਹ ਜਾਂਦੇ ਰਾਹੀ ਜਦੋਂ ਰਬਾਬ ਵਜਾਈ ਏ। ਬਾਬਰ ਜਿਹੇ ਜ਼ਾਲਮ ਨੂੰ ਸਿੱਧੇ ਰਾਹ ਪਾਇਆ ਨਾਨਕ ਨੇ, ਇਲਾਹੀ ਬਾਣੀ ਦੀ ਮਸਤੀ ਦਾ ਰੰਗ ਚੜ੍ਹਾਇਆ ਨਾਨਕ ਨੇ। ਨਾਨਕ ਪਾਤਸ਼ਾਹ ਨੇ ਬਾਣੀ ਮੁਖਾਰਬਿੰਦ ਤੋਂ ਉਚਾਰੀ ਏ, ਆਇਆ ਜਗਤ ਉਧਾਰਨ ਨੂੰ ਬੜਾ ਪਰਉਪਕਾਰੀ ਏ, ਆਇਆ ਜਗਤ ਉਧਾਰਨ ਨੂੰ ਬੜਾ ਪਰਉਪਕਾਰੀ ਏ।